ਜਪ ਤਪ ਸੰਜਮ ਕਰਮ ਸੁਖ ਸਾਧ ਤੁਲ ਨਾ ਕਛੁਐ ਲਾਹੀ। ਜਪ ਤੇ ਤਪ ਸੰਜਮ ਜਿਤਨੇ ਸੁੱਖਾਂ ਦੇ ਸਾਧਨ ਕਰਮ ਨੇ, ਨਾਮ ਦੇ ਬਰਾਬਰ ਕੁਝ ਵੀ ਨਹੀਂ ਲੱਗਦੇ ਪਿਆਰਿਓ, ਨਾਮ ਦੇ ਬਰਾਬਰ, ਕਿਉਂਕਿ ਪਰਮੇਸ਼ਰ ਦੇ ਨਾਮ ਦੇ ਤੁਲ ਕੋਈ ਨਹੀਂ, ਕੋਈ ਤੁਲਨਾ ਹੋਈ ਕੀ? ਕਿਉਂਕਿ ਐਸਾ ਅਮੋਲਕ ਨਾਮ ਮੇਰੇ ਵਾਹਿਗੁਰੂ ਦਾ, ਜਿਸ ਨਾਮ ਨੂੰ ਹੀ ਪਿਆਰਿਓ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਜਪਿਆ, ਨਾਮ ਹੀ ਜਪਾਇਆ। ਅੱਜ ਵੀ ਮਹਾਂਪੁਰਸ਼ ਜਗਤ ਵਿੱਚ ਵਿਚਰ ਕੇ ਨਾਮ ਜਪਾਉਂਦੇ ਨੇ, ਜਪਦੇ ਨੇ। ਐਸਾ ਨਾਮ ਜਿਸ ਨਾਮ ਦਾ ਕੋਈ ਮੁੱਲ ਨਹੀਂ। ਰਾਜੇ ਜਨਕ ਨੇ ਨਾਮ ਗਹਿਣੇ ਹੀ ਧਰਿਆ, ਇੱਕ ਤੱਕੜ ਵਿੱਚ ਨਾਮ, ਇੱਕ ਤੱਕੜ ਵਿੱਚ ਸਾਰੇ ਨਰਕ ਦੇ ਜੀਵ। ਤੱਕੜ ਦਾ ਪਾਸ ਕੋ ਵੀ ਨਹੀਂ, ਸਾਰੇ ਨਰਕ ਖਾਲੀ ਹੋ ਗਏ। ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਓ ਬਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਇੱਕ ਨਹੀਂ ਤਰਿਆ, ਅਨੇਕਾਂ ਤਰ ਗਏ। ਕਿਉਂਕਿ ਪਿਆਰਿਓ ਇਹ ਯੁੱਗ ਕਲ ਯੁੱਗ ਦਾ ਚੱਲਦਾ, ਸਤਯੁਗ, ਤ੍ਰੇਤਾ, ਦੁਆਪਰ, ਕਲ ਯੁੱਗ, ਚਾਰ ਯੁੱਗ ਨੇ। ਪਰ ਕਲ ਯੁੱਗ ਦੇ ਯੁੱਗ ਵਿੱਚ ਨਾਮ ਦੀ ਵਡਿਆਈ ਤੇ ਨਾਮ ਦੀ ਸੋਭਾ। ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਹ ਮਾਇਆ ਕੀ ਸੋਭਾ ਹੋ ਤਾਂ ਜਾਵੇਗੀ, ਪਰ ਪਾਤਸ਼ਾਹ ਇਹ ਵੀ ਕਹਿੰਦੇ ਨੇ ਚਾਰ ਦਿਨਾਂ ਦੀ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ, ਦੇਰੀ ਨਹੀਂ ਲੱਗਣੀ ਜਾਂਦੀ। ਆਪਾਂ ਜਗਤ ਵਿੱਚ ਦੇਖਦੇ ਹਾਂ ਐਸੇ ਵਰਤਾਰੇ ਵਰਤਦੇ ਨੇ, ਮਨੁੱਖਾਂ ਨਾਲ ਇਹ ਵਰਤਾਰੇ ਵਰਤਦੇ ਦੇ ਹੁੰਦੇ ਨੇ, ਕਿਉਂਕਿ ਇਹ ਮਾਇਆ ਸਦੀਵੀ ਬਣੀ ਨਹੀਂ ਰਹਿੰਦੀ। ਸੁੱਖ ਹੈ ਫਿਰ ਦੁੱਖ ਵੀ ਹੈ, ਦਿਨ ਹੈ ਫਿਰ ਰਾਤ ਵੀ ਹੈ। ਪਰਿਪੂਰਨ ਪਰਮਾਤਮਾ ਨੇ ਵਿਧਾਨ ਮਰਿਆਦਾ ਰਚੀ ਹੈ। ਜੋ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਹਿੰਦੇ ਨੇ, ਜਪ ਤਪ ਸੰਜਮ ਜਿਤਨੇ ਸੁੱਖਾਂ ਦੇ ਸਾਧਨ ਕਰਮ ਨੇ, ਪਰ ਨਾਮ ਦੇ ਬਰਾਬਰ ਕੁਝ ਵੀ ਨਹੀਂ। ਨਾਮ ਦੇ ਬਰਾਬਰ, ਨਾਮ ਅਮੋਲਕ ਹੈ। ਚਰਨ ਕਮਲ ਨਾਨਕ ਮਨ ਬੇਦਿਓ, ਚਰਨਹਿ ਸੰਗ ਸਮਾ। ਤਿਸ ਪਰਮੇਸ਼ਰ ਦੇ, ਗੁਰੂ ਨਾਨਕ ਦੇ ਚਰਨ ਕਮਲਾਂ ਦੇ ਸਾਥ ਜਿਸ ਪੁਰਸ਼ ਦਾ ਮਨ ਵਿੰਨਿਆ ਗਿਆ, ਚਰਨਾਂ ਦੀ ਟੇਕ ਲੈ ਲਈ, ਚਰਨਾਂ ਦਾ ਧਿਆਨ ਧਰਿਆ, ਚਰਨਾਂ ਨੂੰ ਹਿਰਦੇ ਘਰ ਵਿੱਚ ਵਸਾ ਲਿਆ। ਪਾਤਸ਼ਾਹ ਫਰਮਾਉਂਦੇ ਨੇ ਚਰਨ ਕਮਲ, ਜਿਵੇਂ ਭਗਤ ਕਬੀਰ ਜੀ ਦੇ ਵੀ ਵਚਨ ਨੇ, ਕਬੀਰ ਚਰਨ ਕਮਲ ਕੀ ਬੌਝ ਕੋ ਕਹੋ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਕੀ ਪਰਵਾਨ। ਚਰਨਾਂ ਦਾ ਰਸ ਤੇ ਆਨੰਦ ਹੀ ਐਸਾ ਬਿਆਨ ਨਹੀਂ ਕੀਤਾ ਜਾਂਦਾ। ਜਿਸ ਪੁਰਸ਼ ਦਾ ਮਨ ਵਿੰਨਿਆ ਗਿਆ, ਉਹ ਪੁਰਸ਼ ਚਰਨਾਂ ਸਾਥ ਮਿਲ ਕੇ ਆਨੰਦ ਵਿੱਚ ਰਹਿੰਦਾ। ਮੇਰਾ ਹਿਰਦੇ ਵਿੱਚ ਪਰਮੇਸ਼ਰ ਭਗਵਾਨ ਦੇ ਚਰਨ ਵਸਦੇ। ਦੂਜੀਆਂ ਰਾਣੀਆਂ ਨੇ ਬੜੀ ਈਰਖਾ ਦਵੈਖਤਾ ਉਬਲਦਾ ਦੁੱਧ ਪਿਲਾ ਦਿੱਤਾ, ਪਰ ਚਰਨਾਂ ਦਾ ਧਿਆਨ ਰਾਧ ਕਰ ਦਿੱਤਾ। ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੇ ਚਰਨਾਂ ਤੇ ਛਾਲੇ ਹੋ ਗਏ, ਲੇਟੇ ਨੇ ਪਲੰਘ ਤੇ। ਰਾਣੀਆਂ ਪੁੱਛਦੀਆਂ ਨੇ ਭਗਵਾਨ ਕ੍ਰਿਸ਼ਨ ਮਹਾਰਾਜ ਜੀ। ਭਗਵਾਨ ਕਹਿਣ ਲੱਗੇ, ਨਾਲੇ ਦੁੱਖ ਦਿੱਤਾ ਨਾਲੇ ਪੁੱਛਦੀਆਂ। ਭਗਵਾਨ ਅਸੀਂ ਦੁੱਖ, ਤੁਸੀਂ ਰਾਧਿਕਾ ਨੂੰ ਉਬਲਦਾ ਦੁੱਧ ਨਹੀਂ ਪਿਲਾਇਆ ਤੇ ਹਿਰਦੇ ਵਿੱਚ ਮੇਰੇ ਚਰਨ ਵਸਦੇ। ਐਸਾ ਪ੍ਰੇਮ, ਐਸਾ ਪਿਆਰ ਵੀ ਭਾਈ ਦੇਵੀ ਚੰਦ ਜੋ ਭੀਮ ਰਾਜ ਭੀਮ ਚੰਦ ਰਾਜੇ ਦਾ ਵਜ਼ੀਰ ਸੀ, ਜਦੋਂ ਜਲਾਦਾਂ ਨੇ ਸੂਏ ਨੇਤਰਾਂ ਵਿੱਚ ਪਰੋ ਦਿੱਤੇ, ਪਰ ਧਿਆਨ ਕਲਗੀਧਰ ਮਹਾਰਾਜ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨਾਂ ਦਾ ਧਰਿਆ। ਰੰਚਕ ਮਾਤਰ ਵੀ ਖੇਦ ਨਹੀਂ ਹੋਇਆ। ਚਰਨ ਕਮਲ ਹਿਰਦੇ ਵਸੈ ਸੰਕਟ ਸਭ ਖੋਇ। ਭਾਈ ਗੋਂਦਾ ਜੀ ਚਰਨ ਹੀ ਬੜੇ ਸੀ ਗੁਰਦੇਵ ਦੇ, ਰਸ ਐਸਾ ਸਤਵੇਂ ਗੁਰੂ ਨਾਨਕ ਸਤਿਗੁਰੂ ਗੁਰੂ ਹਰਿਰਾਏ ਮਹਾਰਾਜ ਸਾਹਿਬ ਜੀ ਸੱਚੇ ਪਾਤਸ਼ਾਹ ਸਿੰਘਾਸਨ ਤੋਂ ਕਈ ਪਹਿਰ ਨਹੀਂ ਉੱਠੇ। ਜਦੋਂ ਭਾਈ ਗੋਂਦਾ ਜੀ ਨੇ ਚਰਨ ਛੱਡੇ ਗੁਰਦੇਵ ਦੇ, ਫਿਰ ਸਤਿਗੁਰੂ ਸਿੰਘਾਸਨ ਤੋਂ ਉੱਠੇ, ਪ੍ਰਸ਼ਾਦ ਛਕਿਆ ਸਭ ਸੰਗਤਾਂ ਨੇ, ਕਿਉਂਕਿ ਚਰਨਾਂ ਦਾ ਰਸ ਤੇ ਆਨੰਦ ਹੀ ਐਸਾ। ਜੋ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੀ ਪਾਵਨ ਬਚਨ ਕਹਿੰਦੇ ਨੇ, ਚਰਨ ਕਮਲ ਨਾਨਕ ਮਨ ਵੇਦਿਓ ਚਰਨ ਹੈ ਸੰਗ ਸਮਾਇ। ਤਿਸ ਪਰਮੇਸ਼ਰ ਗੁਰੂ ਨਾਨਕ ਦੇ ਚਰਨ ਕਮਲਾਂ ਦੇ ਸਾਥ ਜਿਸ ਪੁਰਸ਼ ਦਾ ਮਨ ਬੰਨਿਆ ਗਿਆ, ਉਹ ਪੁਰਸ਼ ਚਰਨਾਂ ਸਾਥ ਮਿਲ ਕੇ ਆਨੰਦ ਤੇ ਰਸ ਵਿੱਚ ਰਹਿੰਦਾ ਹੈ। ਪਿਆਰਿਓ,
ਸਾਰੰਗੋ ਮਹੱਲਾ ਪੰਜਵਾਂ।
ਮੇਰਾ ਪ੍ਰਭ ਸੰਗੇ ਅੰਤਰ ਜਾਮੀ, ਆਗੈ ਕੁਸਲ ਪਾਛੈ ਖੇਮ ਸੂਖਾ, ਸਿਮਰਤ ਨਾਮ ਸੁਆਮੀ। ਆਓ
ਮੇਰਾ ਪ੍ਰਭੂ ਮੇਰਾ ਗੁਰੂ ਨਾਨਕ ਅੰਤਰਜਾਮੀ ਹੈ ਪਿਆਰਿਓ, ਕਿਤੇ ਦੂਰ ਨਹੀਂ ਰਹਿੰਦਾ, ਅੰਗ ਸੰਗ ਰਹਿੰਦਾ। ਪਾਤਸ਼ਾਹ ਫਰਮਾਉਂਦੇ ਨੇ ਜੋ ਰੱਬ ਦੇ ਜਨ ਸੰਤ ਮਹਾਤਮਾ ਨੇ, ਉਹਨਾਂ ਦੇ ਨਾਲ ਸੰਗਤ ਦਿਨ ਰਾਤ ਰਹਿੰਦਾ ਹੈ। ਸੰਤ ਕੈ ਸੰਗ ਬਸੈ ਦਿਨ ਰਾਤ, ਦਿਨ ਤੇ ਰਾਤ ਮਤ ਕੋਈ ਭਰਮ ਵਿੱਚ ਰਵੇ। ਮੇਰਾ ਪ੍ਰਭ ਸੰਗੇ ਅੰਤਰ ਜਾਮੀ, ਉਹ ਅੰਤਰ ਦਾ ਪ੍ਰੇਰਕ ਬੈਠੇ ਹਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰ ਸਤਿਗੁਰੂ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ। ਸਤਿਗੁਰੂ ਸੰਗਤ ਵਿੱਚ ਪ੍ਰਤੱਖ ਬੈਠੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਅੰਤਰਜਾਮੀ ਹੈ, ਸਭਨਾਂ ਦੇ ਹਿਰਦੇ ਦੀ ਜਾਣਦਾ ਤੇ ਸੁਆਮੀ ਦੇ ਨਾਮ ਸਿਮਰਨ ਕਰਕੇ ਅੱਗੇ ਆਨੰਦ ਹੁੰਦਾ ਹੈ ਪਿਆਰੇ। ਆਗੈ ਕੁਸ਼ਲ ਪਾਛੈ ਖੇਮ ਸੁਖ, ਸਿਮਰਤ ਨਾਮ ਸੁਆਮੀ। ਪਿੱਛੇ ਰੱਖਿਆ ਸੁਖ ਪ੍ਰਾਪਤ, ਲੋਕ ਤੇ ਪਰਲੋਕ ਦਾ ਆਨੰਦ ਮਿਲਦਾ ਹੈ ਜੇ ਨਾਮ ਜਪੋ।
ਸਾਜਨ ਮੀਤ ਸਖਾ ਹਰ ਵੇਲੇ, ਗੁਣ ਗੋਪਾਲ ਹਰ ਰਾਇਆ।
ਮਨ ਤੇ ਤਨ ਬਾਣੀ ਕਰਕੇ ਸਾਜਨ ਮਿੱਤਰ ਸਖਾ ਵੀ ਕੌਣ? ਮੇਰਾ ਵਾਹਿਗੁਰੂ ਗੁਰੂ ਨਾਨਕ ਹੀ ਹੈ। ਪਾਤਸ਼ਾਹ ਫਰਮਾਉਂਦੇ ਨੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈ ਤਾਂ ਭਉ ਕੇ ਕਾੜਾ ਜੀ। ਇਹ ਬਖਸ਼ਿਸ਼ ਵੀ ਤੂੰ ਕੀਤੀ, ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ, ਮੈਨੂੰ ਤੇਰੇ ਤੇ ਮਾਣ ਵੀ ਤਾਣ ਵੀ ਹੈ। ਕਿਉਂਕਿ ਜਿਸ ਦਾ ਮਾਲਕ ਵੱਡਾ ਹੋਵੇ ਉਸ ਨੂੰ ਮਾਣ ਵੀ ਹੈ ਆਪਣੇ ਮਾਲਕ ਤੇ ਤਾਣ ਵੀ ਕਿ ਮੇਰਾ ਮਾਲਕ ਵੱਡਾ ਹੈ, ਰੱਖ ਲਵੇ। ਤੇ ਬਾਬਾ ਬਿਧੀ ਚੰਦ ਜੀ ਨੇ ਬਲਦੇ ਭੱਠ ਵਿੱਚ ਛਾਲ ਮਾਰ ਦਿੱਤੀ, ਪਤਾ ਸੀ ਮੇਰਾ ਮਾਲਕ ਵੱਡਾ ਸਮਰੱਥ ਹੈ, ਮੈਨੂੰ ਇਹ ਅਗਨੀ ਕੁਝ ਨਹੀਂ ਕਰ ਸਕਿਆ। ਜਿਸ ਦਾ ਸਾਹਿਬ ਡਾਢਾ ਵੱਡਾ ਮਾਲਕ ਹੋਵੇ ਡਾਢਾ, ਇਸ ਨੂੰ ਮਾਰ ਨਾ ਸਕੇ। ਪਾਤਸ਼ਾਹ ਫਰਮਾਉਂਦੇ ਨੇ,
ਉਹ ਮਾਲਕ ਵੱਡਾ ਸਮਰੱਥ ਹੈ। ਸਾਜਨ ਮੀਤ ਸਖਾ ਹਰ ਮੇਲ, ਗੁਣ ਗੋਪਾਲ ਹਰ, ਹਰੀ ਗੋਪਾਲ ਰਾਏ ਦੇ ਗੁਣ, ਜੋ ਗੁਣ ਨੇ ਸੋ ਵੀ ਮਿੱਤਰ ਨੇ ਮੇਰੇ। ਬਿਸਰ ਨਾ ਜਾਈ ਨਿਮਖ ਹਿਰਦੈ ਤੇ ਪੂਰੈ ਗੁਰੂ ਮਿਲਾਇਆ। ਨਿਮਖ ਮਾਤਰ ਵੀ ਮੇਰੇ ਹਿਰਦੇ ਤੋਂ ਵਿਸਰ ਨਹੀਂ ਜਾਂਦਾ, ਭੁੱਲਦਾ, ਕਿਉਂਕਿ ਪ੍ਰੇਮ ਹੀ ਐਸਾ, ਮਨ ਹੀ ਐਸਾ ਜੁੜਿਆ। ਜਪਦੇ ਹਾਂ ਸੱਚੇ ਦੀ ਯਾਦ ਚਿੰਤਨ ਵਿੱਚ ਰਤੇ ਹਾਂ। ਨੇ ਭਗਤ ਨਾਮਦੇਵ ਜੀ ਨੇ ਪੜੋਸੋਂ ਨੂੰ ਕਿਹਾ, ਹਮਰਾ ਬੇਡੀ ਪ੍ਰਾਣ ਆਧਾਰਾ, ਉਹਦਾ ਪ੍ਰਾਣਾਂ ਦਾ ਆਧਾਰ ਹੈ। ਬੇਡੀ ਪ੍ਰੀਤ ਮਜੂਰੀ ਮੰਗੈ, ਜੋ ਕੋਈ ਸ਼ਾਨ ਸੁਭਾਵੈ। ਲੋਕ ਕੁਟੰਬ ਸਭਹੂ ਤੇ ਤੋਰੈ, ਤੋ ਆਪਨ ਬੇਡੀ ਆਵੈ। ਜਗਤ ਨਾਲੋਂ ਤੋੜਨੀ ਪਵੇਗੀ, ਆਪ ਚੱਲ ਕੇ ਆਵੇ। ਉਹ ਤਾਂ ਪ੍ਰੇਮ ਦੀ ਮਜ਼ਦੂਰੀ ਲੈਂਦਾ ਹੈ, ਪ੍ਰੀਤ ਦੀ, ਕੋਈ ਧਨ ਮਾਇਆ ਨਹੀਂ, ਕਿਉਂਕਿ ਐਸੀ ਸੁੰਦਰ ਛੰਨ ਪਰਮੇਸ਼ਰ ਨੇ ਆਪ ਆਪਣੇ ਭਗਤ ਨਾਮਦੇਵ ਮਹਾਰਾਜ ਜੀ ਦੀ ਬਣਾਈ, ਜਿਵੇਂ ਹੀਰੇ ਲਾਲ ਜੜੇ ਹੋਏ। ਇਸ ਤਰ੍ਹਾਂ ਪ੍ਰਤੀਤ ਹੋਵਣ ਪਏ। ਪੜੋਸਣ ਪੁੱਛਣ ਆਈ ਸੀ, ਮੈਂ ਦੁੱਗਣੀ ਮਜ਼ਦੂਰੀ ਦੇ ਦਵਾਂ, ਮੈਨੂੰ ਦੱਸ ਬੇਡੀ ਉਹ ਕਾਹਦੀ ਰਿਵਾਈ ਬੇਡੀ ਦੇਣ ਨਾ ਜਾਈ, ਦੇਖ ਬੇਡੀ ਰਹਿਓ ਸਮਾਈ। ਉਹ ਤਾਂ ਸਰਬ ਵਿਆਪਕ, ਉਹ ਦਿੱਤਾ ਨਹੀਂ। ਬਿਸਰ ਨਾਹੀ ਨਿਮਖ ਹਿਰਦੈ ਤੇ ਪੂਰੈ ਗੁਰੂ ਮਿਲਾਇਆ। ਨਿਮਖ ਮਾਤਰ ਤੇ ਵੀ ਹਿਰਦੇ ਵਿੱਚੋਂ ਵਿਸਰਦਾ, ਕਿਉਂਕਿ ਮੈਨੂੰ ਪੂਰੇ ਗੁਰੂ ਦਾ ਭਾਵ ਜੋ ਪੂਰਨ ਗੁਰੂ ਹੈ, ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਗੁਰੂ, ਜੋ ਆਪ ਮਿਲਿਆ ਉਹ ਮਿਲਾਵੇ। ਪਾਤਸ਼ਾਹ ਦੀ ਇਹ ਵੀ ਬਚਨ ਨੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ। ਉਹ ਕੱਚੇ ਨੇ ਜਿਨ੍ਹਾਂ ਦੇ ਮਨ ਵਿੱਚ ਹੋਰ ਤੇ ਮੁਖ ਵਿੱਚ ਹੋਰ, ਉਹ ਤਾਂ ਕੱਚੇ ਨੇ। ਨਾਨਕ ਕੱਚੜਿਆਂ ਸਿਉ ਤੋੜ। ਪਾਤਸ਼ਾਹ ਇਹ ਵੀ ਫਰਮਾਉਂਦੇ ਨੇ, ਕੱਚਿਆਂ ਨਾਲੋਂ ਤੋੜ ਹੀ ਦੇ ਚੰਗਾ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜਵੰਦੇ ਵਿਛੜੇ ਹੋਏ ਮੋਇਆ ਨਾ ਜਾਹੀ। ਤੇ ਇੱਥੇ ਬਚਨ ਆਖਿਆ, ਢੂੰਡ ਸੱਜਣ ਸੰਤ ਪੱਕਿਆਂ, ਢੂੰਡ ਲੱਭ, ਗੁਰੂ ਅੱਗੇ ਅਰਦਾਸਾਂ ਕਰ। ਜੋ ਜਗਤ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਜ਼ਰ ਨਾਜ਼ਰ ਨੇ, ਕਿ ਸਤਿਗੁਰੂ ਆਪ ਮਿਲਾਵੋ। ਅਸੀਂ ਤਾਂ ਲਗਭਗ ਕੋਈ ਮਤ ਕੋਈ ਸੋਝੀ ਨਹੀਂ, ਤੇ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਸ਼ਾਂ ਕਰ। ਪਾਤਸ਼ਾਹ ਆਪ ਮਿਲਾਵੋ, ਪੂਰਨ ਦੀ ਸੰਗਤ ਬਖਸ਼ੋ, ਕਿਉਂਕਿ ਪੂਰਨ ਤੋਂ ਬਿਨਾਂ ਪ੍ਰਾਪਤੀ ਹੀ ਨਹੀਂ। ਕਾਚੇ ਗੁਰ ਤੇ ਮੁਕਤ ਨਾ ਹੁਆ, ਆਪ ਡੁੱਬੇਗਾ ਆਪਾਂ ਨੂੰ ਵੀ, ਕਿਉਂਕਿ ਕੱਚਾ ਹੈ।
ਪੂਰਨ ਨਹੀਂ। ਪਾਤਸ਼ਾਹ ਫਰਮਾਉਂਦੇ ਨੇ, ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰੇ ਗੁਰ ਕਾ ਸੁਨਿ ਉਪਦੇਸ਼, ਉਪਦੇਸ਼ ਸੁਣਿਆ ਪੂਰੇ ਗੁਰੂ ਦਾ, ਬ੍ਰਹਮ ਸਰੋਤਰੀ ਬ੍ਰਹਮ ਦ੍ਰਿਸ਼ਟੀ ਗੁਰੂ। ਪੂਰੇ ਗੁਰ ਕਾ ਸੁਨਿ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਕਰ ਨਿਕਟ ਹੀ ਦੇਖ ਲਿਆ ਉਸ ਮਾਲਕ ਨੂੰ, ਮੇਰੇ ਵਾਹਿਗੁਰੂ ਗੁਰੂ ਨਾਨਕ ਨੂੰ, ਕਿਉਂਕਿ ਆਪ ਮਿਲਿਆ ਮਿਲਾ ਦਿੱਤਾ। ਪਾਤਸ਼ਾਹ ਫਰਮਾਉਂਦੇ ਨੇ, ਬਿਸਰ ਨਾਹੀ ਨਿਮਖ ਹਿਰਦੇ, ਪੂਰਾ ਗੁਰੂ ਮਿਲਾਇਆ, ਕਿਉਂਕਿ ਪੂਰੇ ਗੁਰੂ ਨੇ ਮਿਲਾਇਆ। ਗੁਰੂ ਅਧੂਰਾ ਪੂਰਾ, ਆਪ ਸਮਰੱਥ ਹੈ, ਆਪ ਮਿਲਿਆ। ਕਿਉਂਕਿ ਰੱਬ ਦੇ ਜਨ ਪਿਆਰਿਓ ਮਿਲਾਵਣ ਹੀ ਆਉਂਦੇ, ਪਰਮੇਸ਼ਰ ਆਪ ਹੀ ਭੇਜਦਾ ਹੈ, ਸਾਧੂ ਦਾ ਰੂਪ ਹੀ ਆਪ ਦਾ। ਪਾਤਸ਼ਾਹ ਫਰਮਾਉਂਦੇ ਨੇ, ਗੋਇਆ ਜੇਕਰ ਅੱਖ ਤੇਰੀ ਪੀ, ਗੋਇਆ ਜੇਕਰ ਅੱਖ ਤੇਰੀ ਪੀ ਰੱਬ ਦੇਖਣਾ ਚਾਹੇ, ਇਹਨੂੰ ਇੱਛਾ ਹੈ ਕਿ ਮੈਂ ਵੀ ਉਸ ਰੱਬ ਗੁਰੂ ਨਾਨਕ ਦੇ ਦੀਦਾਰੇ ਕਰਾਂ, ਚਾਹ ਹੈ ਮਿਲਣ ਦਾ। ਗੋਇਆ ਜੇਕਰ ਅੱਖ ਤੇਰੀ ਵੀ ਰੱਬ ਦੇਖਣਾ ਚਾਹੇ, ਛੇਤੀ ਜਾ ਤੂੰ ਸੰਤਾਂ ਦੇ ਵੱਲ, ਉਹ ਰੱਬ ਵਿਖਾਲਣ। ਉਹ ਸੰਤ ਭਗਤ ਫਕੀਰ ਮਹਾਤਮਾ ਆਪ ਮਿਲੇ ਨਹੀਂ, ਉਹ ਮਿਲਾਵਣ ਕੀ ਆਏ। ਸੰਗ ਕਰ ਰੱਬ ਦੇ ਜਨ ਦਾ ਮਿਲੇਗਾ। ਪਾਤਸ਼ਾਹ ਫਰਮਾਉਂਦੇ ਨੇ, ਪੂਰਾ ਗੁਰੂ ਮਿਲਾਇਆ, ਪੂਰਾ ਗੁਰੂ ਫਿਰ ਮਿਲਾ ਦਿੰਦਾ ਹੈ ਪਿਆਰੇ।
ਕਰ ਕਿਰਪਾ ਰਾਖੇ ਦਾਸ ਆਪਣੇ, ਜੀ ਜੰਤ ਵਸ ਜਾ ਕੇ।
ਅਸਤੂਲ ਤੇ ਸੂਖਮ ਜੀਵ ਜਿਸ ਦੇ ਵਸ ਵਿੱਚ ਨੇ, ਤੇ ਕਿਰਪਾ ਦ੍ਰਿਸ਼ਟੀ ਕਰਕੇ ਆਪਣੇ ਦਾਸ ਰੱਖੇ, ਕਿਉਂਕਿ ਰੱਖਦਾ ਹੈ ਪਿਆਰੇ। ਬਾਬਾ ਜੀ ਨੇ ਬਖਸ਼ਿਸ਼ਾਂ ਕਰਨੀਆਂ। ਜੋ ਗੁਰੂ ਨਾਨਕ ਦਾ, ਗੁਰੂ ਨਾਨਕ ਹੀ ਉਹਦਾ। ਜੇ ਤੂੰ ਮੇਰਾ ਹੋਏ ਰਖੇ, ਸਭ ਜਗ ਤੇਰਾ। ਜੋ ਗੁਰੂ ਦਾ ਬਣੇ ਫਿਰ ਗੁਰੂ ਰੱਖਦਾ। ਆਦਿ ਤੋਂ ਰੱਖਦਾ ਆ, ਅੱਜ ਦਾ ਨਹੀਂ, ਪਿੱਛੇ ਵੀ ਰੱਖਦਾ ਸੀ, ਹੁਣ ਵੀ ਰੱਖਦਾ ਹੈ, ਅੱਗੇ ਵੀ ਰੱਖੇ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਤਾਂ ਸਦਾ ਹੈ ਸਦੀਵੀ।
ਕਿਉਂਕਿ ਜਨਮ ਤੇ ਮਰਨ ਵਿੱਚ ਨਾ ਗੁਰੂ ਆਉਂਦਾ ਨਾ ਸੰਤ ਆਉਂਦੇ ਜਾਂ ਪਰਮੇਸ਼ਰ ਹੈ। ਜੰਮਣ ਤੇ ਮਰਨ ਤੋਂ ਰਹਿਤ ਗੁਰੂ ਵੀ ਨਹੀਂ, ਸੰਤ ਵੀ ਜਨਮ ਮਰਨ ਵਿੱਚ ਨਹੀਂ, ਪਰਮੇਸ਼ਰ ਵੀ ਨਹੀਂ। ਪਾਤਸ਼ਾਹ ਨੇ ਤਾਂ ਇੱਥੋਂ ਤੱਕ ਬਚਨ ਕਹਿ ਦਿੱਤੇ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਉਹ ਸ੍ਰਿਸ਼ਟੀ ਦਾ ਕਰਤਾ ਬ੍ਰਹਮ ਗਿਆਨੀ ਪ੍ਰਤੀ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਨੇ। ਸ੍ਰਿਸ਼ਟੀ ਦਾ ਕਰਤਾ ਹੈ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਉਹ ਸਰੀਰ ਹੀ ਬਦਲਦਾ ਹੈ, ਜੋਤ ਹੀ ਹੁੰਦੀ, ਪਰ ਨਿਰਲੇਪ ਤੇ ਅਸੰਗ। ਪਾਤਸ਼ਾਹ ਦੀ ਇਹ ਵੀ ਬਚਨ ਨੇ, ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਲ ਮੈਂ ਕਮਲ। ਇਹ ਦ੍ਰਿਸ਼ਟਾਂਤ ਦਿੱਤਾ ਜਲ ਦਾ, ਕਮਲ ਦੇ ਫੁੱਲ ਦਾ। ਤੇ ਇਸ ਤਰ੍ਹਾਂ ਨਿਰਲੇਪ ਰਹਿੰਦੇ ਨੇ ਜਗਤ ਵਿੱਚ। ਸਰੀਰ ਦੁਨਿਆਵੀ ਜਿਵੇਂ ਮਨੁੱਖਾਂ ਦਾ, ਪਰ ਬੜਾ ਅੰਤਰ ਹੈ, ਬੜਾ ਭੇਦ ਹੈ। ਨਿਰਲੇਪ ਨੇ, ਅਸੰਗ ਨੇ, ਪਰ ਜਿਨ੍ਹਾਂ ਦੀ ਭਾਵਨਾ ਸ਼ਰਧਾ ਉਹਨਾਂ ਤੇ ਬਖਸ਼ਿਸ਼ਾਂ ਹੋ ਜਾਂਦੀਆਂ, ਉਹ ਦੇਖ ਵੀ ਲੈਂਦੇ। ਨਾਨਕ ਸੋ ਅੱਖੜੀਆਂ ਬਿਆਨ ਜਿਹਦੀ ਡਸੰਦੋ ਮਹਾਂਪੁਰੀ ਉਹਨਾਂ ਨੇ ਦੇਖ ਲਿਆ ਕਿ ਮੇਰਾ ਮਾਲਕ ਪ੍ਰਤੱਖ ਹੈ, ਹਾਜ਼ਰਾ ਹਜ਼ੂਰ ਹੈ, ਉਹੀ ਮਾਲਕ ਹੈ। ਕਿਉਂਕਿ ਨਿਰਲੇਪ ਅਸੰਗ ਨੇ, ਪਰ ਆਪਣੇ ਜਨਾਂ ਨੂੰ ਜਣਾਉਂਦੇ ਨੇ ਕਿਹਨਾਂ ਨੂੰ? ਜਿਸ ਨੂੰ ਤੂੰ ਜਾਣਾਹੀ ਸੋਈ ਜਨ ਜਾਣ। ਜਿਸ ਨੂੰ ਆਪਣਾ ਆਪ ਜਣਾਵੇ ਮੇਰਾ ਵਾਹਿਗੁਰੂ, ਗੁਰੂ ਨਾਨਕ ਉਹ ਜਾਣੇਗਾ, ਦੂਜਾ ਨਹੀਂ। ਆਪ ਜਾਣਾਵੇ, ਆਪ ਬਖਸ਼ਿਸ਼ ਕਰੇ। ਪਾਤਸ਼ਾਹ ਫਰਮਾਉਂਦੇ ਨੇ, ਕਰ ਕਿਰਪਾ ਰਾਖੇ ਦਾਸ ਆਪਣੇ, ਜੀ ਜੰਤ ਵਸ ਜਾ।
ਏਕਾਲ ਪੂਰਨ ਪਰਮੇਸ਼ਰ, ਭਉ ਨਹੀਂ ਨਾਨਕ ਤਾਂ ਕੈ।
ਜਿਸ ਨੇ ਇੱਕ ਪੂਰਨ ਪਰਮੇਸ਼ਰ ਦੇ ਵਿੱਚ ਲਿਵ ਲਾਈ, ਅਬੇ ਤਬੇ ਦੀ ਚਾਕਰੀ ਨਹੀਂ, ਉਹ ਦਰ ਦਰ ਭਟਕਦਾ ਨਹੀਂ। ਸ਼ਰਨ ਇੱਕ ਦੀ, ਧਿਆਨ ਇੱਕ ਦਾ, ਜਾਪ ਇੱਕ ਦਾ। ਏਕਾ ਲਿਵ ਪੂਰਨ ਪਰਮੇਸ਼ਰ, ਭਉ ਨਹੀਂ ਨਾਨਕ ਤਾਂ। ਜਿਸ ਨੇ ਇੱਕ ਪੂਰਨ ਪਰਮੇਸ਼ਰ ਦੇ ਵਿੱਚ ਲਿਵ ਲਾਈ, ਮਨ ਜੋੜਿਆ, ਤੇ ਇਸ ਦੇ ਮਨ ਵਿੱਚ ਭੈ ਨਹੀਂ ਰਹਿੰਦਾ ਪਿਆ। ਭਉ ਨਹੀਂ ਨਾਨਕ ਤਾਂ ਕੈ, ਭੈ ਕਾਹੂ ਕੋ ਦੇਤ ਨ ਹੈ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਵਖਾਨ। ਉਹ ਨਾ ਭੈ ਦਿੰਦਾ ਨਾ ਮੰਨਦਾ।
ਕਿਉਂਕਿ ਬਖਸ਼ਿਸ਼ਾਂ ਨੇ ਇੱਕ ਦੀ ਸ਼ਰਨ ਲਈ ਇੱਕ ਨੂੰ ਜਪਦਾ, ਪਰ ਸਤਿਗੁਰਾਂ ਨੇ ਤਾਂ ਆਪਣੇ ਤੇ ਵੱਡੀਆਂ ਬਖਸ਼ਿਸ਼ਾਂ ਕੀਤੀਆਂ। ਜੋ ਬਚਨ ਨੇ ਗੁਰਦੇਵ ਪਾਤਸ਼ਾਹ ਜੀ ਦੇ, ਜਾਗਤ ਜੋਤ ਜਪੈ ਨਿਸਵਾਸਰ ਏਕ ਬਿਨਾ ਮਨ ਨੈਕ ਨਾ, ਕਿ ਜਗ ਦੀ ਜੋਤ ਹਾਜ਼ਰਾ ਹਜੂਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪ੍ਰਤੱਖ ਕਰਕੇ ਪੜ੍ਹਨਾ, ਸ਼ਰਨ ਲੈ, ਇੱਕ ਤੋਂ ਬਿਨਾ ਦੂਜੇ। ਸੰਗਤ ਸਤਿਗੁਰਾਂ ਨੇ ਆਪ ਪਾਵਨ ਬਚਨ ਨੇ, ਸੰਗਤ ਕਰੀਏ ਸਾਧ ਕੀ ਅੰਤ ਕਰੇ ਨਿਰਵਾਣ, ਕਿ ਸਾਧੂ ਦੀ ਸੰਗਤ ਕਰੋ। ਸੰਤਾਂ ਕੀ ਹੋਏ ਦਾਸਰੀ ਇਹੋ ਆਚਾਰਾ ਸਿੱਖ ਦੀ। ਉਦਾਸੀ ਬਣ ਜਾ ਕਿਹਨਾਂ ਦੀ? ਰੱਬ ਦੇ ਜਨਾਂ ਸੰਤਾਂ ਦੀ। ਇਹ ਆਚਾਰ ਗ੍ਰਹਿਣ ਕਰ ਮਨ, ਕਿਉਂਕਿ ਰੱਬ ਦੇ ਸੰਤ ਮਹਾਤਮਾ ਆਪ ਮਿਲੇ ਨੇ, ਬੁਲਾਵਣ ਹੀ ਆਉਂਦੇ ਨੇ, ਉਹ ਤਾਂ ਜੁਗਤੀ ਨਾਲ ਮੁਕਤੀ ਕਰ ਦਿੰਦੇ।
ਸਾਰੰਗੋ ਮਹਲਾ ਪੰਜਵਾਂ। ਜਾ ਕੈ ਰਾਮ ਕੋ ਬਲ ਹੋਏ, ਸਗਲ ਮਨੋਰਥ ਪੂਰਨ ਤਾਹੂ ਕੇ, ਦੁਖ ਨਾ ਵਿਆਪੈ ਕੋਇ।
ਪਾਤਸ਼ਾਹ ਫਰਮਾਉਂਦੇ, ਜਾ ਕੈ ਰਾਮ ਕੋ ਬਲ ਹੋਏ, ਹੇ ਰਾਮ, ਹੇ ਮੇਰੇ ਗੁਰੂ ਨਾਨਕ, ਜਿਸ ਪੁਰਸ਼ ਦੇ ਮਨ ਵਿੱਚ ਤੇਰਾ ਬਲ ਹੋਇਆ, ਕਿਉਂਕਿ ਜਿਸ ਦੀ ਬਖਸ਼ਿਸ਼ ਹੋ ਜਾਵੇ ਗੁਰੂ ਸਮਰੱਥ ਪਰਮੇਸ਼ਰ ਦੀ, ਜਿਵੇਂ ਬਲ ਬਖਸ਼ਿਆ ਕਲਗੀਧਰ ਮਹਾਰਾਜ ਜੀ ਨੇ, ਬਾਬਾ ਅਚਿੱਤਰ ਸਿੰਘ ਨੂੰ ਬਲ ਬਖਸ਼ਿਆ, ਹਾਥੀ ਨਾਲ ਟੱਕਰ ਲੈ ਲਈ, ਫਤਿਹ ਕੀਤਾ ਜਾਂਦਾ, ਕਿਉਂਕਿ ਬਲ ਗੁਰੂ ਨੇ ਦਿੱਤਾ, ਪਰਮੇਸ਼ਰ ਨੇ ਦਿੱਤਾ। ਜਾ ਕੈ ਰਾਮ ਕੋ ਬਲ, ਹੇ ਪਰਮੇਸ਼ਰ, ਹੇ ਸਤਿਗੁਰੂ, ਜਿਸ ਪੁਰਸ਼ ਦੇ ਮਨ ਵਿੱਚ ਤੇਰਾ ਬਲ ਹੋਇਆ, ਤੇਰੇ ਤੇ ਮਾਣ, ਤੇਰੇ ਤੇ ਤਾਂ ਕਿ ਮੇਰਾ ਮਾਲਕ ਵੱਡਾ ਰੱਖੇ, ਸੰਪੂਰਨ ਮਨੋਰਥ ਤੇ ਪੂਰੇ ਹੋ ਜਾਂਦੇ, ਕੋਈ ਦੁੱਖ ਵੀ ਤਿਸ ਨੂੰ ਵਿਆਪ ਨਹੀਂ ਸਕਦਾ, ਉਹਦੇ ਦੁੱਖ ਵੀ ਸੁੱਖਾਂ ਵਿੱਚ ਬਦਲ ਜਾਂਦੇ।
ਜੋ ਜਨ ਭਗਤ ਦਾਸ ਨਿਜ ਪ੍ਰਭ ਕਾ, ਸੁਣ ਜੀਵਾ ਤਿਸ ਸੋਇ।
ਜੋ ਜਨ ਭਗਤ ਦਾਸ ਨਿਜ ਪ੍ਰਭ ਕਾ, ਸਤਿਗੁਰੂ ਫਰਮਾਉਂਦੇ ਨੇ ਗੁਰੂ ਅਰਜਨ ਦੇਵ ਮਹਾਰਾਜ, ਜੋ ਜਨ ਭਗਤ ਦਾਸ ਨਿਜ ਪ੍ਰਭ ਕਾ, ਹੇ ਮੇਰੇ ਗੁਰੂ ਨਾਨਕ, ਜੋ ਭਗਤ ਜਨ ਆਪ ਦਾ ਦਾਸ ਤੇਰਾ ਚਾਕਰ, ਤੇਰੀ ਸੋਭਾ ਨੂੰ ਸੁਣ ਕੇ ਜਿਉਂਦੇ ਹਾਂ। ਸੁਣ ਜੀਵਾ ਤਿਸ ਸੋਏ, ਜੋ ਜਨ ਭਗਤ ਦਾਸ ਨਿਜ ਪ੍ਰਭ ਕਾ। ਹੇ ਮੇਰੇ ਵਾਹਿਗੁਰੂ, ਜੋ ਭਗਤ ਜਨ ਆਪ ਦਾ ਤੇਰੀ ਸੋਭਾ ਨੂੰ ਸੁਣ ਕੇ ਜਿਉਂਦੇ ਹਾਂ, ਕਿਉਂਕਿ ਉਸ ਜਨ ਦੀ ਸੋਭਾ ਇਹ ਵਡਿਆਈ ਗੁਰੂ ਨਾਨਕ ਪਰਮੇਸ਼ਰ ਦੀ ਹੀ ਹੈ, ਜੋ ਆਪਣੇ ਪਿਆਰੇ ਦੀ ਜੈ ਜੈਕਾਰ ਗੁਰੂ ਨਾਨਕ ਦੀ ਹੁੰਦੀ। ਜਦੋਂ ਪਰਮੇਸ਼ਰ ਨੂੰ ਆਪਣੀ ਵਡਿਆਈ ਭਾਵੇ ਤੇ ਆਪਣੇ ਪਿਆਰੇ ਦੀ ਕਰਾਉਂਦਾ।
ਉਦਮ ਕਰੋ ਦਰਸ਼ਨ ਪੇਖਨ ਕੋ, ਕਰਮ ਪ੍ਰਾਪਤ ਹੋਏ।
ਪਾਤਸ਼ਾਹ ਫਰਮਾਉਂਦੇ, ਉਦਮ ਕਰੋ ਦਰਸ਼ਨ ਪੇਖਨ ਕੋ, ਕਰਮ ਪ੍ਰਾਪਤ। ਤਿਸ ਭਗਤ ਜਨ ਦੇ ਦਰਸ਼ਨ ਵਾਸਤੇ ਉਦਮ ਕਰਦੇ ਹਾਂ ਕਿ ਕਦੋਂ ਦਿਦਾਰੇ ਹੋਵਣ ਰੱਬ ਦੇ ਜਨ ਪਿਆਰੇ ਦੇ। ਉਹ ਭਗਤ ਕੈਸਾ, ਖਿਰਦਾ ਖਿਰਦਾ ਭਿਜਿਆ ਹੈ ਨਾਮ। ਜਗਤ ਦੇ ਰਾਜੇ ਮਹਾਰਾਜੇ ਨੇ, ਬੜੇ ਰਾਜੇ ਹੋਏ, ਪਰ ਉਸ ਭਗਤ ਦੇ ਸਮਾਨ ਕੋਈ ਰਾਜਾ ਨਹੀਂ। ਪਾਤਸ਼ਾਹ ਇਹ ਪਾਵਨ ਬਚਨ ਕਹਿੰਦੇ ਨੇ, ਰਾਜਾ ਸਗਲੀ ਸ੍ਰਿਸ਼ਟ ਕਾ, ਸਾਰੀ ਸ੍ਰਿਸ਼ਟੀ ਦਾ, ਸਾਰੇ ਜਗਤ ਦਾ, ਸਾਰੇ ਵਰਲਡ ਦਾ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਹਿਰਦਾ ਭਿੱਜਿਆ ਹੈ ਪਰਮੇਸ਼ਰ ਦੇ ਨਾਮ ਨਾਲ, ਉਹ ਸ੍ਰਿਸ਼ਟੀ ਦਾ ਰਾਜਾ। ਉਸ ਭਗਤ ਦੀ ਸ਼ਰਨ ਵਿੱਚ ਰਾਜੇ ਮਹਾਰਾਜੇ ਨਮਸਤਕ ਹੁੰਦੇ ਨੇ, ਬਖਸ਼ਿਸ਼ਾਂ ਲੈਂਦੇ ਨੇ। ਉਦਮ ਕਰੋ ਦਰਸ਼ਨ ਪੇਖਨ ਕੋ, ਕਰਮ ਪ੍ਰਾਪਤ। ਪਾਤਸ਼ਾਹ ਫਰਮਾਉਂਦੇ ਨੇ, ਤਿਸ ਭਗਤ ਪਿਆਰੇ ਜਨ ਦੇ ਦਰਸ਼ਨ ਵਾਸਤੇ ਉਦਮ ਕਰਦੇ ਹਾਂ ਕਿ ਕਦੋਂ ਦਿਦਾਰੇ। ਤੂੰ ਤਿਨਾਂ ਦਾ ਦਰਸ਼ਨ ਇੰਜ ਨਹੀਂ ਹੋ ਜਾਂਦਾ, ਪੂਰਬਲੇ ਉੱਤਮ ਕਰਮਾਂ ਨਾਲ ਪ੍ਰਾਪਤ ਹੁੰਦਾ। ਪਾਤਸ਼ਾਹ ਦੇ ਬਚਨ, ਪੂਰਬ ਕਰਮ ਔਂਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਤੇ ਰਸ ਵਿੱਚ ਰਸਿਆ ਹੋਇਆ ਬੈਰਾਗੀ ਮਹਾਤਮਾ ਰੱਬ ਦਾ ਪਿਆਰਾ ਮਿਲਿਆ। ਜਦੋਂ ਪੂਰਬ ਕਰਮ ਜਨਮਾਂ ਦੇ ਪ੍ਰਗਟ ਹੋਏ, ਪਰਾ ਪੂਰਬਲਾ ਕਰਮ ਬਣ ਆਇਆ, ਉਹ ਕਰਮ ਅੱਗੇ ਆ। ਪੂਰਬ ਕਰਮ ਔਂਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਮ।
ਜਨਮ ਜਨਮ ਕੀ ਸੋਈ। ਅੰਧਕਾਰ ਦਾ, ਅਗਿਆਨ ਦਾ ਅੰਧੇਰਾ ਹੀ ਮਿਟ ਗਿਆ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਗੁਰੂ ਨਾਨਕ ਮਿਲਿਆ, ਪਰਮੇਸ਼ਰ ਮਿਲਿਆ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਨਮਾਂ ਜਨਮਾਂਤਰਾਂ ਦਾ ਸੁੱਤਾ ਪਿਆ ਮਨ ਜਾਗ ਪਿਆ। ਬਖਸ਼ਿਸ਼ਾਂ ਰਹਿਮਤਾਂ ਹੋਈਆਂ, ਮੇਲ ਹੋਇਆ ਉਸ ਤਰਲੋਕੀ ਦੇ ਮਾਲਕ ਮੇਰੇ ਵਾਹਿਗੁਰੂ ਗੁਰੂ ਨਾਨਕ। ਗੁਰ ਪ੍ਰਸਾਦੀ ਦ੍ਰਿਸ਼ਟ ਨਿਹਾਰੋ, ਦੂਸਰ ਨਾਹੀ ਕੋਇ। ਪਾਤਸ਼ਾਹ ਫਰਮਾਉਂਦੇ, ਗੁਰ ਪ੍ਰਸਾਦੀ ਦ੍ਰਿਸ਼ਟ ਨਿਹਾਰੋ, ਦੂਸਰ ਨਾਹੀ, ਜਿਸ ਆਪ ਦੇ ਸਮਾਨ ਦੂਜਾ ਕੋਈ ਵੀ ਨਹੀਂ। ਜਿਸ ਤੇਰੇ ਕੋ ਗੁਰੂ ਦੀ ਕਿਰਪਾ ਤੇ ਨੇਤਰਾਂ ਨਾਲ ਦੇਖਾ, ਕਿਉਂਕਿ ਭਗਤ ਸੰਤ ਦੇ ਬਰਾਬਰ ਕੋਈ ਨਹੀਂ। ਗੁਰ ਪ੍ਰਸਾਦੀ ਦ੍ਰਿਸ਼ਟ ਨਿਹਾਰੋ, ਦੂਸਰ ਨਾਹੀ, ਆਪ ਦੇ ਸਮਾਨ ਦੂਜਾ ਕੋਈ ਨਹੀਂ। ਤੇਰੇ ਹੇ ਪਾਤਸ਼ਾਹ ਗਰੀਬ ਨਿਵਾਜ, ਗੁਰੂ ਦੀ ਕਿਰਪਾ ਨਾਲ ਨੇਤਰਾਂ ਨਾਲ ਤੇਰੇ ਦਿਦਾਰੇ ਦਰਸ਼ਨ ਕਰਾਂ। ਦਾਨ ਦੇ ਨਾਨਕ ਆਪਣੇ ਕੋ, ਚਰਨ ਜੀਵਾ ਸੰਤ ਧੋਏ। ਪਾਤਸ਼ਾਹ ਫਰਮਾਉਂਦੇ, ਦਾਨ ਦੇਹ, ਕਿਹੜਾ ਦਾਨ ਮੰਗਦੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ? ਦਾਨ ਦੇਹ ਨਾਨਕ ਆਪਣੇ ਕੋ। ਆਪਾਂ ਨੇ ਵੀ ਇਹ ਦਾਨ ਮੰਗਣਾ ਹੈ ਪਿਆਰਿਓ, ਕਿਉਂਕਿ ਸਤਿਗੁਰੂ ਆਪਣੇ ਆਪ ਨੂੰ ਮੁਖਾਤਬ ਕਰਦੇ ਆ, ਸੰਬੋਧਨ ਕਰਦੇ ਆ, ਉਪਦੇਸ਼ ਦਿੰਦੇ ਨੇ ਕਿ ਪਿਆਰਿਓ ਇਹ ਮੰਗ ਮੰਗਿਆ ਕਰੋ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਦਾਨ ਦੇਹ ਨਾਨਕ ਆਪਣੇ ਕੋ, ਚਰਨ ਜੀਵਾਂ ਸੰਤ ਧੋਏ। ਹੇ ਅੰਤਰਜਾਮੀ, ਹੇ ਮੇਰੇ ਗੁਰੂ ਨਾਨਕ, ਆਪਣੇ ਦਾਸ ਆਪਣੇ ਜਨਾਂ ਇਹ ਕਿਰਪਾ ਕਰੋ, ਬਖਸ਼ਿਸ਼ ਕਰੋ। ਇਹ ਦਾਨ ਮੰਗਦੇ ਖਾਂ ਕਿ ਤੇਰੇ ਜੋ ਸੰਤ ਨੇ, ਜੋ ਤੈਨੂੰ ਮਿਲੇ ਹੋਏ ਨੇ, ਰਤੇ ਹੋਏ ਨੇ, ਜਿਨ੍ਹਾਂ ਦੇ ਚਰਨ ਧੋ ਕੇ ਜੀਏ, ਚਰਨ ਧੋ ਧੋ ਕੇ ਪੀਏ, ਚਰਨਾਂ ਦੀ ਸੇਵਾ ਕਰੀਏ, ਇਹ ਬਖਸ਼ਿਸ਼ ਮਹਿਰਾਮਤ ਕਰੋ, ਚਰਨਾਂ ਦੀ ਧੂੜੀ ਬਖਸ਼ੋ। ਅੰਤਰ ਜਾਮੀ ਪੁਰਖ ਵਧਾਤੇ ਸਰਦਾ ਮਨ ਕੀ ਪੂਰੇ, ਨਾਨਕ ਦਾਸ ਇਹ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਸਤਿਗੁਰੂ ਦੇ ਉਪਦੇਸ਼ ਤੇ ਚੱਲੀਏ, ਗੁਰ ਸ਼ਬਦੀ ਗੁਰਮਤਿ।
ਨਾਮ ਨੂੰ ਜਪੀਏ, ਸੰਗ ਕਰੀਏ ਜੋ ਸਤਿਗੁਰੂ ਪਾਤਸ਼ਾਹ ਆਪ ਉਪਦੇਸ਼ ਦਿੰਦੇ ਨੇ। ਰੱਬ ਦੇ ਜਨਾਂ ਸੰਤਾਂ ਮਹਾਤਮਾ ਦਾ ਆਪਣਾ ਅਮੋਲਕ ਜਨਮ ਸਫਲ ਹੋ ਜਾਵੇ। ਹੇ।